ਬਾਬੁਲ ਦੇ ਅੰਦਰ ਜੋ ਪ੍ਰਭਾਵ ਜ਼ਿਆਦਾ ਸੀ, ਇਹ ਮਿਸਰ ਤੋਂ ਸੀ, ਕਿਉਂਕਿ ਮਿਸਰ ਵਿੱਚ ਇਹ ਪਹਿਲਾਂ ਉਪਾਸਨਾ ਚੱਲ ਰਹੀ ਸੀ। ਮੇਰੇ ਨਾਲ ਇੱਕ ਆਇਤ ਪੜੋ ਬਾਈਬਲ ਦੇ ਵਿੱਚੋਂ, ਕੂਚ ਦੀ ਕਿਤਾਬ, ਉਸ ਦਾ ਬਾਰ੍ਹਵਾਂ ਅਧਿਆਇ। ਕੂਚ ਦੀ ਕਿਤਾਬ, ਬਾਰ੍ਹਵਾਂ ਅਧਿਆਇ, ਕੂਚ ਬਾਰਾਂ ਔਰ ਬਾਰ੍ਹਵੀਂ ਆਇਤ।
ਮੈਂ ਉਸ ਰਾਤ ਮਿਸਰ ਦੇਸ਼ ਦੇ ਵਿੱਚੋਂ ਦੀ ਲੰਘਾਂਗਾ ਔਰ ਮਿਸਰ ਦੇ ਪਲੌਠੇ, ਭਾਵੇਂ ਮਨੁੱਖ ਦਾ ਭਾਵੇਂ ਡੰਗਰ ਦਾ, ਮਾਰ ਸੁੱਟਾਂਗਾ ਅਤੇ ਮਿਸਰ ਦੇ ਸਾਰੇ ਦੇਵਤਿਆਂ ਦਾ ਨਿਆਂ ਕਰਾਂਗਾ।
ਹੂੰ ਹੂੰ ਸਤਾਇਆ ਤੇ ਸੀ ਫਿਰਾਓ ਨੇ, ਤੰਗ ਤੇ ਕੀਤਾ ਸੀ ਫਿਰਾਓ ਨੇ, ਪਰ ਦੇਵਤਿਆਂ ਦਾ ਨਿਆਂ ਕਰਾਂਗਾ, ਇਹਦਾ ਕੀ ਮਤਲਬ ਹੋਇਆ?